ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਡੇ ਸਾਹਮਣੇ ਏਅਰਪੋਰਟ ਰੋਡ ਹੈ, ਉਸ ਤੋਂ ਬਾਅਦ ਏਅਰਪੋਰਟ ਰੋਡ ਹੈ, ਪਰ ਤੁਹਾਨੂੰ ਇੱਕ ਅੜਬ ਜੱਟ ਦਿਖਾਉਣਾ ਹੈ। ਦੇਖੋ, ਇੱਕ ਪਾਸੇ ਕੋਠੀਆਂ ਕਲੋਨੀਆਂ, ਪਰ ਆਹ ਅੜਬ ਜੱਟ ਨਾਲ ਮਿਲਾਉਣ ਦੀ ਕੋਸ਼ਿਸ਼ ਕਰਦਾ ਤੁਹਾਨੂੰ। ਬਾਈ ਦੇਖ ਲਓ, ਬਾਈ ਦਾ ਟਰੈਕਟਰ ਚੱਲਦਾ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਟਰੈਕਟਰ ਤਾਂ ਵੈਸੇ ਤੁਸੀਂ ਆਮ ਖੇਤਾਂ 'ਚ ਚੱਲਦੇ ਹੋ, ਪਰ ਇਹ ਟਰੈਕਟਰ 'ਪਰ ਬੈਠਾ ਬਾਈ ਖਾਸ ਹੈ। ਗੱਲਬਾਤ ਕਰ ਲੈਂਦੇ ਹਾਂ ਬਾਈ ਉਹਨਾਂ ਨਾਲ। ਬਾਈ ਜੀ, ਸਾਹਮਣੇ ਕੋਠੀਆਂ ਕਲੋਨੀਆਂ ਕੱਟੀਆਂ ਪਈਆਂ, ਮੋਹਾਲੀ ਦਾ VIP area, ਪਿੱਛੇ ਏਅਰਪੋਰਟ ਰੋਡ ਹੈ, ਵਿੱਚ ਤੁਹਾਡਾ ਟਰੈਕਟਰ ਚੱਲ ਰਿਹਾ।
ਹਾਂਜੀ, ਚੱਲ ਰਿਹਾ ਜੀ, ਫਿਰ ਆਪਣੀ ਜ਼ਮੀਨ ਹੈ ਜੀ, ਇਹਦੇ ਵਿੱਚ ਆਪਾਂ ਟਰੈਕਟਰ ਚਲਾਦੇ ਜੀ। ਕਿਆ ਦਿੱਕਤ, ਆਪਾਂ ਕੰਮ ਕਰਦੇ, ਮਿਹਨਤ ਕਰਦੇ ਆ।
ਹਾਂ ਬਾਈ, ਕਲੋਨੀਆਂ ਕੱਟ ਗਈਆਂ, ਆਹ ਤੁਸੀਂ ਵੇਚੀ ਨਹੀਂ ਹੈਗੀ?
ਕੀ ਜ਼ਰੂਰਤ ਆ ਬਾਈ, ਵੇਚ ਕੇ ਕਿਆ ਕਰੂੰਗੇ ਫਿਰ? ਬਾਹਰ ਜਾਉਂਗੇ, ਬਾਹਰ ਜਾ ਕੇ ਕਿਆ ਪਤਾ ਕੀ ਕੰਮ ਮਿਲੇ ਨਾ ਮਿਲੇ, ਧੱਕੇ ਖਾਉਂਗੇ, ਉਰੇ ਆਪਣੇ ਕੰਮ ਤਾਂ ਲੱਗੇ ਹੋਏ।
ਅੱਛਾ ਬਾਈ, ਕਿੰਨੇ ਕੁ ਦਾ ਕਿੱਲਾ ਉਰੇ?
ਕਿੱਲਾ ਦਾ ਬਾਈ ਚਲੋ ਵੇਚਣੀ ਤਾਂ ਹੈ ਨਹੀਂ ਹੁਣ, ਫਿਰ ਕੀ ਕਰਨਾ ਫਿਰ ਪਤਾ ਕਰਕੇ ਵੀ।
ਹਾਂ, ਨਹੀਂ ਫਿਰ ਵੀ ਅੰਦਾਜ਼ਾ?
ਹੋਣਾ ਬਾਈ 18-20 ਕਰੋੜ ਦਾ।
20 ਕਰੋੜ ਦਾ ਕਿੱਲਾ?
ਹਾਂ ਜੀ।
ਪਰ ਵੇਚਿਆ ਨਹੀਂ ਤੁਸੀਂ?
ਨਾ ਯਾਰ, ਵੇਚ ਕੇ ਫਿਰ ਅਸੀਂ ਵਿਹਲੇ ਕਿਆ ਕਰੂੰਗੇ ਯਾਰ, ਇੱਧਰ ਉੱਧਰ ਘੁੰਮੂਗੇ, ਫਿਰ ਧੱਕੇ ਖਾਊਂਗੇ, ਫਿਰ ਕੀ ਫਾਇਦਾ? ਇਹ ਪੁਰਖੇ ਦਾਦਿਆਂ ਦੀ ਬਣਾਈ ਜਾਇਦਾਦ ਆ ਯਾਰ, ਅਸੀਂ ਨਾ ਸਾਂਭੀ, ਕੌਣ ਸਾਂਭੂਗਾ ਇਹ?
ਭਾਈ ਯਾਰ, ਜੇ ਸਾਰਾ ਪੰਜਾਬ ਆ ਗੱਲਾਂ ਸੋਚੇ ਤਾਂ।
ਸੋਚਣੀ ਤਾਂ ਬਾਈ ਦੇਖੋ ਆਪਣੀ ਆਪਣੀ ਹੁੰਦੀ ਹੈ ਯਾਰ। ਮੈਂ ਤਾਂ ਇਹ ਕਹਿੰਦਾ ਵੀ ਬਾਹਰ ਜਾ ਕੇ ਵੀ ਤਾਂ ਉੱਥੇ ਮਿਹਨਤ ਕਰਦੇ ਆ, ਬਾਹਰ ਧੱਕੇ ਖਾਂਦੇ ਆ। ਦੇਖ ਫਿਰ ਉੱਥੇ ਕੰਮ ਮਿਲੇ ਨਾ ਮਿਲੇ, ਹੁਣ ਉਹ ਦੇਖੋ ਮੁੰਡੇ ਨਾਲ ਕਿੱਡਾ ਹਾਦਸਾ ਹੋ ਗਿਆ ਸੀ ਬਾਹਰ ਅਮਰੀਕਾ।
ਹਾਂ।
ਫਿਰ ਕਿੰਨਾ ਦੇਖ ਚੱਕਰ ਪਿਆ।
ਹਾਂ।
ਜੇ ਉਹਦੇ ਨਾਂ ਦੇ ਆਪਾਂ ਇੱਥੇ ਹੀ ਆਪਣੇ ਕੰਮ ਕਰੋ ਯਾਰ, ਕੀ ਲੋੜ ਆ ਉੱਥੇ ਬਾਹਰ ਜਾਣ ਦੀ? ਆਪਾਂ ਆਪਣੇ ਪਰਿਵਾਰ ਦੇ ਵਿੱਚ ਆ।
ਹਾਂ।
ਠੀਕ ਨਹੀਂ, ਆਪਾਂ ਆਪਣੇ ਕਲਚਰ ਵਿੱਚ ਆ, ਪੰਜਾਬ ਆ ਆਪਾਂ ਯਾਰ, ਪੰਜਾਬ ਤਾਂ ਪਹਿਲਾਂ ਹੀ ਕਹਿੰਦੇ ਸੋਨੇ ਦੀ ਚਿੜੀ, ਆਪਾਂ ਇਹਨੂੰ ਛੱਡ ਕੇ ਜਾਈ ਜਾਊਂਗੇ।
ਬਾਈ ਜੀ, ਗੱਡੀਆਂ ਦਾ ਸ਼ੌਕ ਨਹੀਂ ਹੈਗਾ ਵੀ ਲੋਕ ਤਾਂ ਜ਼ਮੀਨ ਵੇਚ ਕੇ ਕੋਈ ਗੱਡੀਆਂ ਲੈਂਦਾ, ਕੋਈ ਕੋਠੀਆਂ।
ਨਹੀਂ, ਗੱਡੀਆਂ ਹੈਗੀਆਂ ਭਾਜੀ, ਗੱਡੀਆਂ ਜ਼ਮੀਨ ਵੇਚ ਕੇ ਲਈਆਂ ਯਾਰ, ਕਿਆ ਲਈਆਂ, ਮਿਹਨਤ ਕਰਕੇ ਲਓ।
ਹਾਂ।
ਹਾਂ।
ਪਰ ਤੁਹਾਡਾ ਇਲਾਕਾ ਤਾਂ ਵੇਚ ਚੁੱਕਿਆ।
ਨਹੀਂ, ਵੇਚੀ ਤਾਂ ਜਾਂਦੇ ਬਾਈ, ਇਹੀ ਲਾਲਚ ਕਰਕੇ ਵੇਚੀ ਜਾਂਦੇ ਨਾ ਵੀ ਅੱਜ 20 ਕਰੋੜ ਦਾ ਹੋ ਗਿਆ, ਕੱਲ੍ਹ ਨੂੰ 22 ਦਾ ਹੋ ਗਿਆ, 25 ਦਾ ਹੋ ਗਿਆ।
ਹਾਂ।
ਵੇਚੀ ਜਾਂਦੇ ਨਾ ਇਦਾਂ ਲਾਲਚ ਮਾ, ਪਰ ਉਹੀ ਹੈ ਫਿਰ ਬੇਘਰ ਹੁੰਦੇ, ਕੀ ਫਾਇਦਾ ਹੁਣ ਵੇਚ ਕੇ, ਹੁਣ ਸਾਨੂੰ ਹੋਰ ਤਾਂ ਕੋਈ ਕਿੱਤਾ ਆਂਦਾ ਨਹੀਂ।
ਹਾਂ।
ਹੁਣ ਅਸੀਂ ਖੇਤੀ ਨਾਲ ਜੁੜੇ ਵੇ ਪਹਿਲਾਂ ਤੋਂ ਹੀ।
ਅੱਛਾ, ਉਹ ਵੀ ਆਪਣੇ ਨਾਲ ਆਪਣੇ ਹੀ ਲੱਗਦੇ ਆ ਇਹ?
ਹਾਂ, ਆਪਣੇ ਉਹ ਥੱਲੇ ਪਰਾਂ ਤੱਕ ਆ ਜੀ ਇੱਧਰ।
ਹਾਂ ਬਾਈ, ਮੈਂ ਅੰਦਰ ਮੁੜਿਆ, ਮੈਂ ਉਹੀ ਤਾਂ ਦੇਖਿਆ, ਮੈਂ ਕਿਹਾ ਯਾਰ ਆਹ ਕੋਈ ਅੱਡੇ ਗੱਡੇ ਵਾਲਾ ਹੀ ਬੰਦਾ ਜਿਹੜਾ ਅੜਬੇ ਜੱਟ ਕਿਹਾ ਜਾ ਸਕਦਾ ਬਾਈ, ਜਿਹੜਾ ਤੁਸੀਂ ਰੱਖੀ ਬੈਠੇ ਹੋ।
ਨਹੀਂ ਅੜਬ ਕੀ ਭਾਜੀ, ਆਪਾਂ ਯਾਰ ਵਧੀਆ ਆਪਣਾ ਟਾਈਮ ਪਾਸ ਹੋ ਜਾਂਦਾ, ਨਾਲੇ ਮਿਹਨਤ ਕਰਦੇ ਆ, ਆਪਣਾ ਕਮਾਉਂਦੇ ਤੇ ਕਰਦੇ ਖਾਂਦੇ ਆ ਫਿਰ ਹੁਣ।
ਬਾਈ, ਡੀਲਰਾਂ ਕੋ ਮੁੱਚੇ ਨਹੀਂ ਹੈ।
ਨਹੀਂ, ਡੀਲਰ ਤੇ ਆਉਂਦੇ ਨੇ ਮੂਚਣੇ ਨੂੰ ਤਾਂ ਯਾਰ ਕੋਈ ਗੱਲ ਨਹੀਂ, ਮੂਚਣੇ ਕੋਈ ਜ਼ਬਰਦਸਤੀ ਤੇ ਲੰਦਾ ਨਹੀਂ, ਦੇਖ ਹੈ ਕਿਸੇ ਚੀਜ਼ ਆ ਕੋਈ ਜ਼ਬਰ ਪੈਸੇ ਆ ਪ੍ਰਮਾਤਮਾ ਨੇ ਬਥੇਰੇ ਦਏ ਹੋਏ ਆਪਾਂ ਨੂੰ, ਕੀ ਜ਼ਮੀਨ ਵੇਚੀ ਜਾਣੀ ਹੁਣ, ਕੀ ਫਾਇਦਾ ਹੈਗੇ ਆਪਣੇ ਕੋਲ, ਆਪਣਾ ਕਿੱਤਾ ਵਧੀਆ ਚੱਲਦਾ ਸਰਕਲ।
ਹਾਂ। ਨਹੀਂ, ਪੈਸੇ ਨੋਟਾਂ ਦੀ ਸਮੈਲ। ਹਾਂ, ਧੰਨਵਾਦ ਬਾਈ। ਗੱਲ ਕਰੀਏ ਸੋਨਾਲੀਕਾ, ਸੌਰੀ ਹਾਲੈਂਡ ਪਰ ਬਾਈ ਬੈਠਾ ਹੈ, ਅੜਬ ਜੱਟ ਕਿਹਾ ਜਾ ਸਕਦਾ, 20 ਕਰੋੜ ਦਾ ਲਗਭਗ ਉਰੇ ਕਿੱਲਾ ਹੈ। ਕਹਿੰਦਾ ਵੀ ਵੇਚਣਾ ਨਹੀਂ ਹੈਗਾ, ਸਾਨੂੰ ਹੋਰ ਕੋਈ ਕਿੱਤਾ ਆਉਂਦਾ ਹੈ ਨਹੀਂ। ਕਲੋਨੀ ਹੈ, VVIP area, ਸਾਹਮਣੇ ਏਅਰਪੋਰਟ ਰੋਡ ਆ, ਗੱਭੇ ਆ ਟਰੈਕਟਰ ਚੱਲ ਰਿਹਾ।
ਇਹ ਦੇਖ ਕੇ ਰੁਕੇ ਆ, ਘੈਂਟ ਲੱਗਿਆ ਬਾਈ ਦਾ। ਕਹਿੰਦਾ ਵੀ ਵੇਚ ਕੇ ਕਿੱਥੇ ਜਾਣਾ ਹੈ, ਇੱਥੇ ਹੀ ਕਰੀਏ, ਛੱਡ ਛੱਡ ਕੇ ਜ਼ਮੀਨਾਂ ਜਾਈਏ ਕਿਉਂ? ਬਾਈ ਗੱਲਬਾਤ ਕਰੀਏ ਤੁਸੀਂ, ਬਹੁਤ ਧੰਨਵਾਦ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਚਾਹੀਦੀ ਹੈ, ਲੋਕਾਂ ਤੱਕ ਜਾਣੀ ਚਾਹੀਦੀ ਹੈ। ਅਸਲ ਪੰਜਾਬ ਦੀ ਨਬਜ ਇਹੀ ਹੈ, ਟਰੈਕਟਰਾਂ 'ਤੇ ਬੈਠੇ ਲੋਕ ਚੰਗੇ ਲੱਗਦੇ ਆ। ਖੇਤੀ ਨਾਲ ਜੁੜਨਾ ਸਾਡਾ ਕਿੱਤਾ ਹੀ ਇਹੀ ਆ, ਸਾਨੂੰ ਹੋਰ ਤਾਂ ਕੁਛ ਆਉਂਦਾ ਨਹੀਂ, ਪਰ ਕਹਿੰਦੇ ਕਿਉਂ ਵੇਚੀਏ। ਇਹ ਬਹੁਤ ਵਧੀਆ ਗੱਲ ਹੈ, ਵੱਧ ਤੋਂ ਵੱਧ ਸ਼ੇਅਰ ਕਰਨੀ ਚਾਹੀਦੀ ਹੈ ਤਾਂ ਕਿ ਪੰਜਾਬ ਦੇ ਨੌਜਵਾਨਾਂ ਦਾ ਵਿਜ਼ਨ ਇਸ ਤਰ੍ਹਾਂ ਦਾ ਹੋਵੇ। ਧੰਨਵਾਦ।